ਵਾਸਤੇ ਸਕੀਮਾਂ, ਅਨੇਕਾਂ ਸਕੀਮਾਂ ਪਿੰਡਾਂ ਵਾਸਤੇ ਭੇਜੀਆਂ ਨੇ। ਜਿਸ ਤਰ੍ਹਾਂ ਮੈਂ ਦੱਸਿਆ, ਤੁਹਾਡੇ ਬੈਂਕਾਂ 'ਚ ਖਾਤੇ ਜ਼ੀਰੋ ਤੇ ਖੁਲਵਾਏ, ਗੈਸ ਸਿਲੰਡਰ ਚੁੱਲ੍ਹਾ ਮੋਦੀ ਜੀ ਨੇ ਫ੍ਰੀ ਭੇਜਿਆ ਔਰ ਮੋਦੀ ਜੀ ਨੇ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਬਣਾ ਕੇ ਭੇਜਿਆ। ਮੋਦੀ ਨੇ ਤੁਹਾਡੇ ਕੋਲੋਂ ਮਕਾਨ ਬਣਾਉਣ ਵਾਸਤੇ ਜਿਨ੍ਹਾਂ ਦੇ ਕੱਚੇ ਸੀ, ਡੇਢ ਡੇਢ ਲੱਖ ਰੁਪਈਆ ਮੋਦੀ ਜੀ ਨੇ ਉਹਨਾਂ ਨੂੰ ਭੇਜਿਆ। ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਪ੍ਰਧਾਨ ਮੰਤਰੀ ਜੀ ਨੇ ਤੁਹਾਨੂੰ ਟਾਇਲਟਾਂ ਵਾਸਤੇ ਭੇਜਿਆ। ਪੰਜ ਕਿਲੋ ਘੀ ਦਾ ਰਾਸ਼ਨ ਮੋਦੀ ਜੀ ਨੇ ਭੇਜਿਆ। ਇੱਥੋਂ ਸਕੀਮਾਂ ਖਤਮ ਨਹੀਂ ਹੋਈਆਂ। ਪ੍ਰਧਾਨ ਮੰਤਰੀ ਜੀ ਨੇ ਇੱਕ ਯੋਜਨਾ ਚਲਾਈ ਹੈ, ਵਿਸ਼ਵਕਰਮਾ ਯੋਜਨਾ, ਜਿਨ੍ਹਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਕੋਈ ਵੀ ਲੁਹਾਰ, ਤਰਖਾਣ, ਮਿਸਤਰੀ, ਨਾਈ, ਮੋਚੀ, ਸੁਨਿਆਰ, ਸਾਡੇ ਕੁੜੀਆਂ ਘਰਾਂ 'ਚ ਸਿਲਾਈ ਦਾ ਕੰਮ ਕਰਨ ਵਾਲੀਆਂ, ਸਾਡੇ ਬਿਊਟੀ ਪਾਰਲਰ ਦਾ ਕੰਮ ਕਰਨ ਵਾਲੀਆਂ, ਉਹਨਾਂ ਵਾਸਤੇ ਵਿਸ਼ਵਕਰਮਾ ਯੋਜਨਾ ਮੋਦੀ ਜੀ ਨੇ ਚਲਾਈ ਹੈ, ਜਿਹਦੇ ਵਿੱਚ ਤੁਹਾਡਾ ਅਸੀਂ ਸੀਐਸਸੀ ਦੇ ਫਾਰਮ ਸਾਡੇ ਬੱਚੇ ਭਰੀ ਜਾਂਦੇ ਨੇ। ਉਹ ਫਾਰਮ ਭਰ ਕੇ ਅਸੀਂ ਤੁਹਾਡਾ ਉਹ ਮਹੀਨੇ ਡੇਢ ਮਹੀਨੇ ਬਾਅਦ ਤੁਹਾਡੀ ਅੱਠ ਦਿਨ ਦੀ ਟ੍ਰੇਨਿੰਗ ਲੱਗੂਗੀ। ਉਹ ਪੰਜ ਸੌ ਰੁਪਈਆ ਤੁਹਾਨੂੰ ਅੱਠ ਦਿਨ ਦੀ ਟ੍ਰੇਨਿੰਗ ਵਾਸਤੇ ਚਾਰ ਹਜ਼ਾਰ ਰੁਪਈਆ ਮਿਲੇਗਾ। ਪੰਦਰਾਂ ਹਜ਼ਾਰ ਰੁਪਏ ਦਾ ਤੁਹਾਨੂੰ ਜਿਸ ਧੰਦੇ ਨਾਲ ਜੁੜੇ ਹੋ, ਉਹ ਸਮਾਨ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਦਾ ਫ੍ਰੀ ਮਿਲੇਗਾ। ਫਿਰ ਤੁਹਾਨੂੰ ਇੱਕ ਸਰਟੀਫਿਕੇਟ ਮਿਲੇਗਾ, ਜਿਹੜਾ ਸਰਟੀਫਿਕੇਟ ਬੈਂਕ ਚੋਂ ਤੁਹਾਨੂੰ ਇੱਕ ਲੱਖ ਰੁਪਏ ਦਾ ਲੋਨ ਮਿਲਣਾ ਹੈ, ਬਹੁਤ ਘੱਟ ਵਿਆਜ ਤੇ। ਉਹ ਲੱਖ ਰੁਪਈਆ ਤੁਸੀਂ ਆਪਣੇ ਕੰਮ ਨੂੰ ਵਧਾਉਣ ਵਾਸਤੇ ਡੇਢ ਸਾਲ ਚ ਵਾਪਸ ਕਰਨਾ ਕਿਸ਼ਤਾਂ ਰਾਹੀਂ। ਜੇ ਤੁਸੀਂ ਉਹ ਲੱਖ ਰੁਪਈਆ ਵਾਪਸ ਕਰੋਗੇ ਤੇ ਦੋ ਲੱਖ ਰੁਪਈਆ ਤੁਹਾਨੂੰ ਬੈਂਕ ਹੋਰ ਦੇਊਗਾ ਕੰਮ ਕਰਨ ਵਾਸਤੇ। ਮੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਏਦਾਂ ਦੀਆਂ ਬਹੁਤ ਸਾਰੀਆਂ ਸਕੀਮਾਂ ਸਾਡੇ ਨੌਜਵਾਨ ਬੱਚਿਆਂ ਵਾਸਤੇ, ਪਸ਼ੂ ਪਾਲਣ ਸਕੀਮ, ਬੱਕਰੀ ਪਾਲਣ ਵਾਸਤੇ ਸਕੀਮ, ਮੱਛੀ ਪਾਲਣ ਵਾਸਤੇ ਸਕੀਮ, ਮੁਰਗੀ ਵਾਸਤੇ ਪਾਲਣ ਵਾਸਤੇ ਸਕੀਮ, ਜਿਨ੍ਹਾਂ ਵਾਸਤੇ ਤੀਹ ਤੋਂ ਪੰਜਾਹ ਪਰਸੈਂਟ ਤੱਕ ਸਬਸਿਡੀਆਂ ਹੈ, ਤੁਸੀਂ ਉਹ ਵੀ ਹਾਸਲ ਕਰ ਸਕਦੇ ਹੋ। ਮੁੰਦਰਾ ਲੋਨ ਵੀ ਹੈ ਪ੍ਰਧਾਨ ਮੰਤਰੀ ਵੱਲੋਂ, ਤੁਸੀਂ ਉਹ ਵੀ ਹਾਸਲ ਕਰ ਸਕਦੇ ਹੋ। ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਪਿੰਡਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਨੇ।
ਸਾਨੂੰ ਬੈਂਕ ਨਹੀਂ ਦਿੰਦੇ ਜੀ।
ਹੌਲੀ ਹੌਲੀ ਨਹੀਂ, ਅਸੀਂ ਅੱਗੋਂ ਪਹਿਲਾਂ ਪਿੰਡਾਂ 'ਚ ਆਉਂਦੇ ਨਹੀਂ ਸੀ। ਅਸੀਂ ਹੁਣ ਤੁਹਾਡੇ ਕੋਲ ਇੱਕ ਸਾਲ ਡੇਢ ਸਾਲ ਤੋਂ ਪਿੰਡਾਂ 'ਚ ਆਉਣਾ ਸ਼ੁਰੂ ਕੀਤਾ ਹੈ। ਭਾਰਤੀ ਜਨਤਾ ਪਾਰਟੀ ਪਿੰਡਾਂ 'ਚ ਹੁਣ ਡੇਢ ਦੋ ਸਾਲ ਤੋਂ ਆਉਣੀ ਸ਼ੁਰੂ ਹੋਈ ਹੈ। ਪ੍ਰਧਾਨ ਮੰਤਰੀ ਜੀ, ਅਸੀਂ ਤੁਹਾਨੂੰ ਸਕੀਮਾਂ ਅਨੇਕਾਂ ਦੱਸ ਰਹੇ ਹਾਂ। ਸਾਡੇ ਸੇਵਾਦਾਰ ਵੀ ਆ ਤੁਹਾਡੇ ਕੋਲੇ ਬੈਠੇ ਨੇ, ਆ ਸਵੇਰ ਦੇ ਮੈਂ, ਮੈਂ ਲੜਕੀ ਦੇ ਆ ਬੈਠੇ ਕੰਪਿਊਟਰ ਲੈ ਕੇ। ਤੁਹਾਡੇ ਸਾਰੇ ਕੰਮ ਅਸੀਂ ਪਿੰਡਾਂ 'ਚ ਆ ਕੇ ਸੀਐਸਸੀ ਫਾਰਮ ਭਰ ਕੇ ਤੁਹਾਨੂੰ ਹਰ ਤਰ੍ਹਾਂ ਦੀਆਂ ਸੈਂਟਰ ਦੀਆਂ ਜੋ ਸਕੀਮਾਂ ਨੇ ਤੁਹਾਨੂੰ ਸਾਰਿਆਂ ਨੂੰ ਅਸੀਂ ਦਵਾਵਾਂਗੇ। ਇਹ ਸਾਡੀ ਡਿਊਟੀ ਬਣਦੀ ਹੈ।
ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸ੍ਰੀ ਮੁਕਤਸਰ ਸਾਹਿਬ ਦਾ। ਤੁਹਾਡੇ ਪਿੰਡਾਂ ਦੇ ਤੁਸੀਂ ਉੜਾਂਗਾ ਪਿੰਡ ਦੇ, ਸਾਡੇ ਬੰਦਰ ਬਾਹਰ ਦੀ ਜਿਹੜੇ ਬਾਹਰ ਪਿੰਡ ਰਹਿੰਦੇ ਨੇ, ਇਹ ਸਾਰਾ ਹਲਕਾ ਵੇਖਦੇ ਨੇ। ਆਹ ਗੋਰਾ ਜੀ, ਇਹ ਤੁਹਾਡੇ ਪਿੰਡ ਸਾਰਾ ਉੜਾਂਗਾ ਵੇਖਦੇ ਨੇ। ਅਸੀਂ ਤੁਸੀਂ ਕੋਈ ਤਕਲੀਫ ਹੈ ਇਹਨਾਂ ਨੂੰ ਦੱਸੋ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਤੁਸੀਂ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਮੋਦੀ ਨੂੰ ਜਿਵੇਂ ਵੋਟਾਂ ਪਾ ਕੇ ਮਜ਼ਬੂਤ ਕਰਦੇ ਜਾਓਗੇ, ਓਨੀਆਂ ਹੀ ਸਹੂਲਤਾਂ ਆਪਾਂ ਨੂੰ ਵੱਧ ਤੋਂ ਵੱਧ ਮਿਲਦੀਆਂ ਜਾਣਗੀਆਂ। ਹੁਣ ਪਿੰਡਾਂ ਦੇ ਸਰਪੰਚਾਂ ਪੰਚਾਂ ਦੇ ਇਲੈਕਸ਼ਨ ਆ ਗਏ ਨੇ, ਤੁਸੀਂ ਮਜ਼ਬੂਤ ਹੋ ਕੇ ਆਪਣੇ ਪਿੰਡਾਂ ਦੇ ਵਿੱਚ ਪੰਚ ਸਰਪੰਚ ਬਣਾਉਣੇ ਨੇ, ਆਪਣੇ ਬਣਾਓ। ਤੁਸੀਂ ਆਪਣੀ ਕੰਟਰੋਲ ਆਪਣੇ ਪਿੰਡ ਉੜਾਂਗਾ ਨੂੰ ਤੁਸੀਂ ਆਪ ਕਰੋ। ਭਾਰਤੀ ਜਨਤਾ ਪਾਰਟੀ ਹਮੇਸ਼ਾ ਤੁਹਾਡੇ ਨਾਲ ਹੈ। ਆਪਾਂ ਮਿਲ ਕੇ ਹੱਲਾ ਕਰਾਂਗੇ ਤੇ ਉਹ ਦਿਨ ਦੂਰ ਨਹੀਂ ਜਦੋਂ ਸਤਾਈ ਦੇ ਵਿੱਚ ਸਰਕਾਰ ਤੁਹਾਡੀ ਆਪਦੀ ਹੋਊਗੀ, ਭਾਰਤੀ ਜਨਤਾ ਪਾਰਟੀ ਦੀ ਹੋਊਗੀ, ਉਦੋਂ ਤੁਹਾਨੂੰ ਜਿਹੜੀਆਂ ਜ਼ਰੂਰਤਾਂ ਹੋਰ ਰਹਿੰਦੀਆਂ ਰਹਿਣਗੀਆਂ ਪੂਰੀਆਂ ਕਰਾਂਗੇ। ਬੁਢਾਪਾ ਪੈਨਸ਼ਨ ਭਾਰਤੀ ਜਨਤਾ ਪਾਰਟੀ ਸਾਡੀ ਸਰਕਾਰ ਹਰਿਆਣੇ 'ਚ ਹੈ, ਰਾਜਸਥਾਨ 'ਚ ਹੈ, ਤਿੰਨ ਹਜ਼ਾਰ ਰੁਪਇਆ ਅਸੀਂ ਬੁਢਾਪਾ ਪੈਨਸ਼ਨ ਸਾਡੀ ਸਰਕਾਰ ਦਿੰਦੀ ਹੈ। ਤਿੰਨ ਹਜ਼ਾਰ ਰੁਪਇਆ ਵਿਧਵਾ ਪੈਨਸ਼ਨ ਸਾਡੀ ਸਰਕਾਰ ਦਿੰਦੀ ਹੈ ਭਾਰਤੀ ਜਨਤਾ ਪਾਰਟੀ। ਤਿੰਨ ਹਜ਼ਾਰ ਰੁਪਇਆ ਉਹਦੇ ਦੋ ਬੱਚੇ ਬੀਬੀ ਦੇ ਵਿਧਵਾ ਉਹਨੂੰ ਮਿਲਦੀ ਹੈ। ਤਿੰਨ ਹਜ਼ਾਰ ਰੁਪਇਆ ਕੋਈ ਵਿਕਲਾਂਗ ਉਹਨੂੰ ਮਿਲਦੀ ਹੈ। ਇਕਵੰਜਾ ਹਜ਼ਾਰ ਰੁਪਇਆ ਅਸੀਂ ਸ਼ਗਨ ਸਕੀਮ ਦਿੰਦੇ ਹਾਂ ਜਿੱਥੇ ਸਾਡੀ ਸਰਕਾਰ ਹੈ। ਉਹ ਜਦੋਂ ਕੁੜੀ ਦੀ ਸ਼ਾਦੀ ਉਹ ਹਰ ਦੇ ਪਹਿਲਾਂ ਖਾਤੇ 'ਚ ਆ ਜਾਂਦਾ ਹੈ। ਦੂਜੇ ਪਾਸੇ ਦੂਜੀਆਂ ਸਰਕਾਰਾਂ ਦਾ ਵੇਖ ਲਓ, ਜੇ ਤੁਹਾਨੂੰ ਝਾੜੂ ਵਾਲੇ ਨੂੰ ਵੋਟਾਂ ਪਾਈਆਂ ਸੀ, ਕੀ ਤੁਹਾਨੂੰ ਹਜ਼ਾਰ ਰੁਪਇਆ ਮਹੀਨਾ ਕਹਿ ਕੇ ਗਿਆ ਸੀ? ਆਇਆ? ਦੱਸੋ, ਦੱਸੋ, ਆਇਆ? ਤੁਸੀਂ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੋ। ਸਾਡੇ ਮੈਂਬਰ ਬਣਨ ਵਾਸਤੇ ਸਾਡੇ ਬੱਚੇ ਬੈਠੇ ਹਨ, ਇਹਨਾਂ ਸਕੀਮਾਂ ਦਾ ਤੁਸੀਂ ਲਾਭ ਉਠਾਓ। ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਾਂਜੀ, ਅੱਜ ਜਿਹੜਾ ਤੁਸੀਂ ਦੌਰਾ ਕੁਝ ਪਿੰਡਾਂ ਦਾ ਰੱਖਿਆ ਹੈ, ਇਹਦਾ ਮਕਸਦ ਕੀ ਹੈ, ਕੀ ਮਕਸਦ ਹੈ ਇਹਦਾ?
ਇਹਨਾਂ ਦਾ ਮਕਸਦ ਹੈ ਵੀ ਜਿਹੜੀਆਂ ਸਾਡੀਆਂ ਸੈਂਟਰ ਦੇ ਵੱਲੋਂ ਸਕੀਮਾਂ ਆਉਂਦੀਆਂ ਹਨ, ਇਹਨਾਂ ਲੋਕਾਂ ਤੱਕ ਬਹੁਤ ਸਾਰੀਆਂ ਸਕੀਮਾਂ ਨਹੀਂ ਪਹੁੰਚਦੀਆਂ। ਅਸੀਂ ਉਹਨਾਂ ਦਾ ਸਕੀਮਾਂ ਦਾ ਲਾਭ ਦੇਣ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਦੌਰੇ ਕਰਦੇ ਹਾਂ ਤੇ ਸਾਡੇ ਨਾਲ ਸਾਡੀ ਟੀਮ ਵੀ ਚੱਲਦੀ ਹੈ। ਇਹਨਾਂ ਦੇ ਅਸੀਂ ਫਾਰਮ ਵੀ ਭਰ ਕੇ, ਜਿਹਦਾ ਕਿਸੇ ਦਾ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ ਜਾਂ ਕਿਸੇ ਸਾਡੇ ਜ਼ਿਮੀਂਦਾਰ ਭਰਾ ਦਾ ਦੋ ਹਜ਼ਾਰ ਰੁਪਇਆ ਜਿਹੜਾ ਮੋਦੀ ਵੱਲੋਂ ਆਉਂਦਾ ਤਿੰਨ ਮਹੀਨਿਆਂ ਪਿੱਛੋਂ ਉਹ ਨਹੀਂ ਚੜਿਆ, ਉਹਨਾਂ ਸਕੀਮਾਂ ਦਾ ਲਾਭ ਦੇਣ ਵਾਸਤੇ ਅਸੀਂ ਪਿੰਡ ਪਿੰਡ ਜਾਂਦੇ ਹਾਂ ਤੇ ਇਹਨਾਂ ਸਾਰੇ ਸਾਥੀਆਂ ਨੂੰ, ਸਾਡੇ ਆਪਣੇ ਵੋਟਰਾਂ ਨੂੰ, ਇਹਨਾਂ ਭੈਣ ਭਰਾਵਾਂ ਨੂੰ ਅਸੀਂ ਜਾ ਕੇ ਦੱਸਦੇ ਹਾਂ।
ਐਮਪੀ ਇਲੈਕਸ਼ਨ ਦੇ ਵਿੱਚ ਤੁਹਾਡਾ ਜਿਹੜਾ ਪ੍ਰਦਰਸ਼ਨ ਬਹੁਤ ਮਾੜਾ ਰਿਹਾ, ਉਹਦਾ ਕੀ ਕਾਰਨ ਹੋ ਸਕਦਾ ਵੀ ਕੋਈ ਵੀ ਐਮਪੀ ਤੁਸੀਂ ਨਹੀਂ ਜਿਤਾ ਸਕਦੇ ਆ ਸਕੇ, ਤੇ ਉਹ ਕੀ ਕਾਰਨ ਕੀ ਸੀ?
ਐਮਪੀ ਦਾ
ਐਤਕੀ ਜਿਹੜੀਆਂ ਹੁਣ ਇਲੈਕਸ਼ਨਾਂ ਹੋ ਰਹੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਪੰਚਾਇਤਾਂ ਦੀਆਂ, ਕਿ ਇਹ ਤਾਂ ਨਹੀਂ ਹੋਣ ਵਾਲਾ ਵੀ ਉਹੀ ਹਾਲ ਹੁਣ ਹੋ ਜੇ ਜਾਂ ਤੁਸੀਂ ਅੱਗੇ ਨਾਲੋਂ ਇੰਪਰੂਵ ਕੀਤਾ?
ਪਾਰਲੀਮੈਂਟ ਦੀਆਂ ਚੋਣਾਂ ਹੁਣੇ ਤੁਹਾਡਾ ਕਹੀ ਹੈ ਤਿੰਨ ਮਹੀਨੇ ਪਹਿਲਾਂ ਹੋਈਆਂ। ਪਾਰਲੀਮੈਂਟ ਦੇ ਵਿੱਚ ਸਾਡਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪਿੰਡਾਂ 'ਚ ਪਹਿਲੀ ਵਾਰੀ ਆਈ ਸੀ। ਸਾਡੇ ਸਾਰੇ ਪਿੰਡਾਂ ਦੇ ਵਿੱਚ ਬੂਥ ਲੱਗੇ, ਸਾਡੇ ਪੋਲਿੰਗ ਏਜੰਟ ਬੈਠੇ, ਸਾਰੇ ਪਿੰਡਾਂ 'ਚੋਂ ਸਾਨੂੰ ਵੋਟਾਂ ਪਈਆਂ। ਮਲੋਟ ਵਿਧਾਨ ਸਭਾ ਦੇ ਵਿੱਚੋਂ ਸਾਨੂੰ ਵੀਹ ਹਜ਼ਾਰ ਵੋਟ ਪਈ ਹੈ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਨੂੰ। ਔਰ ਪੰਜਾਬ ਦੇ ਵਿੱਚ ਅਸੀਂ ਸਾਢੇ ਅਠਾਰਾਂ, ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਅਸੀਂ ਵੋਟਾਂ ਤੇ ਪਹੁੰਚੇ ਹਾਂ ਛੇ ਤੋਂ। ਸਾਡੀ ਪੰਜਾਬ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਤਿੰਨ ਗੁਣਾ ਵਧੀ ਹੈ। ਹੁਣ ਜਿਹੜਾ ਬਲਾਕ ਸੰਮਤੀਆਂ ਸਰਪੰਚੀਆਂ ਆ ਰਹੀਆਂ ਨੇ, ਸਾਡੇ ਬਿਲਕੁਲ ਸੇਵਾ, ਸਾਡੇ ਜਿਹੜੇ ਵੋਟਰ ਨੇ ਤਿਆਰ ਨੇ, ਸਾਡੀਆਂ ਟੀਮਾਂ ਤਿਆਰ ਨੇ। ਅਸੀਂ ਆਪਣੇ ਪੰਚ ਸਰਪੰਚ ਵੀ ਪਿੰਡਾਂ 'ਚ ਬਣਾਵਾਂਗੇ ਔਰ ਬਲਾਕ ਸੰਮਤੀਆਂ ਵੀ ਸਾਡੇ ਲੜਨ ਵਾਸਤੇ ਕੈਂਡੀਡੇਟ ਤਿਆਰ ਨੇ।
ਹਰਿਆਣਾ ਦੇ ਵਿੱਚ ਸੁਣਨ ਵਿੱਚ ਖਬਰਾਂ ਇਹ ਆਉਂਦੀਆਂ ਕਿ ਬੀਜੇਪੀ ਉੱਥੇ ਵੀ ਕਮਜ਼ੋਰ ਪ੍ਰਦਰਸ਼ਨ ਵਿਖਾ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਣਾ, ਹਰਿਆਣੇ ਦੇ ਵਿੱਚ ਸਾਡੀ ਸਰਕਾਰ ਬਣੇਗੀ, ਬਹੁਮਤ ਲੈ ਕੇ ਆਊਗੀ। ਅਸੀਂ ਦਸ ਸਾਲ ਹਰਿਆਣੇ ਦੇ ਵਿੱਚ ਸੇਵਾ ਕੀਤੀ ਹੈ ਜਨਤਾ ਦੀ, ਜਨਤਾ ਫਿਰ ਸਾਨੂੰ ਫਤਵਾ ਦੇ ਰਹੀ ਹੈ। ਉੱਥੇ ਵੱਧ ਤੋਂ ਵੱਧ ਜਿੱਤ ਸੀਟਾਂ ਤੇ ਜਿੱਤ ਕੇ ਆ ਰਹੇ ਹਾਂ ਅਸੀਂ ਹਰਿਆਣੇ।
ਠੀਕ ਹੈ, ਮਿਹਰਬਾਨੀ। ਤੁਸੀਂ ਦੱਸਿਓ ਵੀ ਇਹ ਜਿਹੜੇ ਫਾਰਮ ਭਰੇ ਜਾ ਰਹੇ ਆ, ਕਾਹਦੇ ਫਾਰਮ ਭਰੇ ਆ? ਦੱਸੋ ਦੱਸੋ, ਕੋਈ ਨਹੀਂ, ਕਾਹਦੇ ਫਾਰਮ ਭਰੇ ਜਾਂਦੇ ਆ?
ਕਾਹਦੇ ਭਰਦੇ? ਕਾਹਦੇ? ਮੈਂਬਰਸ਼ਿਪ ਦੇ।
ਦੱਸੋ ਨਾ, ਕਾਹਦੇ ਫਾਰਮ ਭਰੇ ਜਾ ਰਹੇ ਆ?
ਮੈਂਬਰਸ਼ਿਪ ਦੇ।
ਮੈਂਬਰ ਬਣਨਾ ਚਾਹੁੰਦੇ ਹੋ?
ਹਾਂਜੀ।
ਹਾਂ ਮਾਤਾ, ਤੁਸੀਂ ਬੇਬੀ ਤੁਸੀਂ ਦੱਸੋ, ਫਾਰਮ ਭਰਾਇਆ ਜਾਂਦਾ?
ਹਾਂਜੀ, ਭਰਾ ਆਂਦਾ ਜੀ।
ਇਹ ਕਾਹਦੇ ਵਾਸਤੇ ਫਾਰਮ ਭਰਾਇਆ?
ਵੈਸੇ ਹੀ ਆਖੀ ਜਾਂਦੇ ਜੇ ਕੋਈ ਮੋਦੀ ਨੂੰ ਸਕੀਮ ਆਈ ਤਾਂ ਵੀ ਤੁਹਾਨੂੰ ਮਿਲੂਗੀ, ਬਸ ਆਹ ਫਾਰਮ ਭਰਾ।
ਅੱਛਾ, ਤੇ ਕੋਈ ਸਕੀਮ ਆਈ ਫੇਰ ਮਿਲੂ।
ਬਸ ਹੋਰ ਤਾਂ। ਹਾਂ।
ਆਮਨੇ ਆ ਆਜੋ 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 ਮਾਤਾ।
ਬੈਠੇ ਆ। ਆਓ ਭੈਣ ਜੀ, ਆਓ। ਆਓ ਕੋਈ ਨਹੀਂ, ਮੁੰਡੇ ਨੇ
ਕੋਈ ਗੱਲ ਨਹੀਂ, ਆਜੋ।
ਕਾਰ ਆ ਰਹੀ ਆ। ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ।
ਅੱਜ ਪਿੰਡ ਉੜਾਂਗਾ ਦੇ ਵਿੱਚ ਬਹੁਤ ਸਾਰੇ ਪਰਿਵਾਰ ਦੂਜੀਆਂ ਪਾਰਟੀਆਂ ਨੂੰ ਅਲਵਿਦਾ ਕਰਕੇ ਭਾਰਤੀ ਜਨਤਾ ਪਾਰਟੀ, ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦੀ ਨੀਤੀਆਂ ਜੁੜੇ ਨੇ। ਮੈਂ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਪਿੰਡ ਉੜਾਂਗ ਸੰਗਤਾਂ ਦੇ ਰੂਬਰੂ ਹੋਣ ਵਾਸਤੇ ਮੈਂ ਆਇਆ ਤੇ ਸਾਰੇ ਪਿੰਡ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਦੱਸਿਆ, ਸਾਡਾ ਪ੍ਰਧਾਨ ਜੀ ਵਾਟਰ ਬਾਕਸ ਵਕਰੀ ਵੇਖ ਕੇ ਜਾਓ। ਮੈਂ ਵਾਟਰ ਬਾਕਸ ਤੇ ਮੌਕੇ ਤੇ ਆ ਕੇ ਵੇਖਿਆ, ਆ ਪਾਣੀ ਦੇ ਵਿੱਚ ਐਡੀ ਐਡੀ ਕਾਈ ਤੇ ਮਰੇ ਆ ਜਾਨਵਰ ਫਿਰਦੇ ਆ ਤੇ ਆ ਹਾਲ ਕੀ ਵਾਟਰ ਬਾਕਸ ਦਾ ਬਣਿਆ ਪਿਆ। ਇਹ ਪਾਣੀ ਸਾਰੀ ਜਨਤਾ ਉੜਾਂਗਾ ਦੀ ਪਿੰਡ ਦੀ ਪੀਂਦੀ ਹੈ। ਬੱਚੇ, ਬਜ਼ੁਰਗ, ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ ਉਹ ਪਾਣੀ ਦੀ ਗੰਦੇ ਦੀ ਵਜ੍ਹਾ ਨਾਲ ਫੈਲਦੀਆਂ ਹਨ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ, ਵਾਟਰ ਬਾਕਸ ਸਪਲਾਈ ਨੂੰ ਆ ਆ ਕੇ ਹਾਲ ਦੇਖਣ ਪਿੰਡ ਉੜਾਂਗਾ ਦਾ ਤੇ ਇਹਨਾਂ ਗਰੀਬਾਂ ਦਾ ਆ ਕੇ ਜੇ ਸਪਲਾਈ ਘਰਾਂ 'ਚ ਹੋ ਰਹੀ ਹੈ, ਇਹ ਬਿਮਾਰੀਆਂ ਨਾਲ ਵੇਖੋ ਕਿਵੇਂ ਇਹਨਾਂ ਦੇ ਬਜ਼ੁਰਗ ਤੇ ਬੱਚੇ ਬਿਮਾਰ ਪਏ ਨੇ। ਪ੍ਰਸ਼ਾਸਨ ਜਮਾਂ ਸੁੱਤਾ ਪਿਆ ਹੈ। ਪ੍ਰਸ਼ਾਸਨ ਨੂੰ ਮੈਂ ਧਿਆਨ 'ਚ ਦਿਵਾਉਣਾ ਚਾਹਣਾ, ਇਹ ਜਲਦੀ ਤੋਂ ਜਲਦੀ ਉੜਾਂਗਾ ਪਿੰਡ ਦੇ ਵਾਟਰ ਬਾਕਸ ਦਾ ਹੱਲ ਕੀਤਾ ਜਾਵੇ, ਸਾਫ਼ ਸਫਾਈ ਕਰਕੇ ਪਾਣੀ ਨੂੰ ਜਿਹੜਾ ਸਫਾਈ ਕੀਤੀ ਜਾਵੇ। ਆਹ ਵਾਚਮੈਨ ਸਾਹਿਬ ਇੱਥੋਂ ਦੇ ਖੜੇ ਨੇ, ਇੱਧਰ ਆਓ। ਇਹ ਵਾਚਮੈਨ ਸਾਹਿਬ ਨੂੰ ਪੁੱਛਿਆ ਮੈਂ ਇੱਥੋਂ ਦੇ ਨੂੰ, ਇਹ ਕਹਿੰਦਾ ਜੀ ਬੜੇ ਦਿਨ ਦਾ ਐਵੇਂ ਚੱਲੀ ਜਾਂਦਾ ਇੱਥੇ। ਮੈਂ ਪ੍ਰਸ਼ਾਸਨ ਦਾ ਧਿਆਨ ਦਿਵਾਉਣਾ ਚਾਹੁੰਦਾ ਪਿੰਡ ਉੜਾਂਗਾ ਵਾਲੇ ਪਾਸੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।